ਧਾਰਮਿਕ ਮੇਲੇ ਦੌਰਾਨ ਨੌਜਵਾਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਜਾ ਰਹੀ ਹੈ। ਵੀਡੀਓ ਸਾਹਮਣੇ ਆਈ ਹੈ, ਜਿੱਥੇ ਵੇਖਿਆ ਜਾ ਸਕਦਾ ਹੈ ਕਿਵੇਂ ਬੁਲਟ ਦੇ ਪਟਾਕੇ ਮਾਰੇ ਜਾ ਰਹੇ ਨੇ, ਸ਼ਰੇਆਮ ਨਿਯਮਾਂ ਨੂੰ ਛਿੱਕੇ ਟੰਗਿਆ ਜਾ ਰਿਹਾ ਹੈ। ਤਾਂ ਬਾਬਾ ਬੁੱਢਾ ਸਾਹਿਬ ਜੀ ਦਾ ਮੇਲਾ ਚੱਲ ਰਿਹਾ ਤੇ ਇਸੇ ਦਰਮਿਆਨ ਇਹਨਾਂ ਨੌਜਵਾਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਜਾ ਰਹੀ ਹੈ। ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਵੀਡੀਓ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿਵੇਂ ਦਾਣਾ ਮੰਡੀ ਦੇ ਵਿੱਚ ਇਹ ਨੌਜਵਾਨ ਮੋਟਰਸਾਈਕਲ, ਟਰੈਕਟਰ ਤੇ ਗੱਡੀਆਂ ਤੇ ਸਟੰਟ ਕਰਦੇ ਹੋਏ ਨਜ਼ਰ ਆ ਰਹੇ ਨੇ। ਅਕਸਰ ਵੀਡੀਓ ਸਾਹਮਣੇ ਆਉਂਦੀਆਂ ਨੇ ਜਿੱਥੇ ਸਟੰਟਬਾਜ਼ੀ ਦੇ ਚੱਕਰ ਦੇ ਵਿੱਚ ਨੌਜਵਾਨਾਂ ਦੀਆਂ ਜਾਨਾਂ ਚਲੇ ਜਾਂਦੀਆਂ ਨੇ, ਪਰ ਇਹ ਨੌਜਵਾਨ ਇਸ ਗੱਲ ਤੋਂ ਬੇਫਿਕਰ ਲੱਗ ਰਹੇ ਨੇ, ਇਹਨਾਂ ਨੂੰ ਆਪਣੀ ਜਾਨ ਦੀ ਪਰਵਾਹ ਨਹੀਂ ਲੱਗ ਰਹੀ ਹੈ, ਜਿਸ ਤਰੀਕੇ ਦੇ ਨਾਲ ਇਹ ਮੋਟਰਸਾਈਕਲ, ਟਰੈਕਟਰਾਂ ਤੇ ਸਟੰਟ ਕਰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਕਈ ਵਾਰ ਪ੍ਰਸ਼ਾਸਨ ਮੇਲਿਆਂ ਦੌਰਾਨ ਨੌਜਵਾਨਾਂ ਨੂੰ ਲਾਮਬੰਦ ਕਰ ਚੁੱਕਾ ਹੈ, ਪਰ ਇਹ ਨੌਜਵਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆ ਰਹੇ। ਤਾਂ ਝਬਾਲ ਦਾਣਾ ਮੰਡੀ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਇਹਨਾਂ ਨੌਜਵਾਨਾਂ ਦੇ ਵੱਲੋਂ ਹੁੱਲੜਬਾਜ਼ੀ ਕੀਤੀ ਜਾ ਰਹੀ ਹੈ, ਸਟੰਟਬਾਜ਼ੀ ਕਰਦੇ ਹੋਏ ਇਹ ਨੌਜਵਾਨ ਨਜ਼ਰ ਆ ਰਹੇ ਨੇ। ਤਾਂ ਸੜਕ ਤੇ ਲੱਗੀ ਪੁਲਿਸ ਤੋਂ ਬਚਣ ਦੇ ਲਈ ਰਾਤ ਦੇ ਸਮੇਂ ਦਾਣਾ ਮੰਡੀ ਦੇ ਵਿੱਚ ਇਹਨਾਂ ਨੌਜਵਾਨਾਂ ਦੇ ਵੱਲੋਂ ਸਟੰਟ ਕੀਤੇ ਜਾ ਰਹੇ ਨੇ। ਤਾਂ ਪੁਲਿਸ ਪ੍ਰਸ਼ਾਸਨ ਦੇ ਵੱਲੋਂ ਕਈ ਵਾਰ ਕਿਹਾ ਗਿਆ ਕਿ ਮੇਲੇ ਦੇ ਵਿੱਚ ਆਉਣ ਵਾਲੀ ਸੰਗਤ ਅਤੇ ਨੌਜਵਾਨ ਸ਼ਾਂਤੀਪੂਰਨ ਤਰੀਕੇ ਦੇ ਨਾਲ ਆਉਣ, ਸ਼ਰਧਾ ਭਾਵਨਾ ਦੇ ਨਾਲ ਮੱਥਾ ਟੇਕਣ, ਪਰ ਇਹ ਨੌਜਵਾਨ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ। ਜਿਸ ਤਰੀਕੇ ਦੇ ਨਾਲ ਇਹਨਾਂ ਦੇ ਵੱਲੋਂ ਮੇਲੇ ਦੌਰਾਨ ਹੁੱਲੜਬਾਜ਼ੀ ਕੀਤੀ ਜਾਂਦੀ ਆ, ਪੁਲਿਸ ਦੀ ਚੇਤਾਵਨੀ ਦੇ ਬਾਵਜੂਦ ਵੀ ਇਹ ਬਾਜ਼ ਨਹੀਂ ਆ ਰਹੇ। ਤਾਂ ਹੁਣ ਪੁਲਿਸ ਦੇ ਵੱਲੋਂ ਇਹਨਾਂ ਨੌਜਵਾਨਾਂ ਨੂੰ ਚੇਤਾਵਨੀ ਦਿੱਤੀ ਗਈ ਆ ਤੇ ਕਿਹਾ ਕਿ ਵੀਡੀਓ ਦੇ ਵਿੱਚ ਜੋ ਨੌਜਵਾਨ ਇਸ ਤਰੀਕੇ ਦੀ ਹੁੱਲੜਬਾਜ਼ੀ ਕਰ ਰਹੇ ਨੇ, ਉਹਨਾਂ ਦੀ ਪਹਿਚਾਣ ਕੀਤੀ ਜਾਵੇਗੀ, ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ। ਇਸ ਤੋਂ ਇਲਾਵਾ ਪੁਲਿਸ ਦੇ ਵੱਲੋਂ ਅਪੀਲ ਕੀਤੀ ਗਈ ਹੈ ਮਾਪਿਆਂ ਨੂੰ ਕਿ ਉਹ ਆਪਣੇ ਬੱਚਿਆਂ ਨੂੰ ਜਦੋਂ ਮੇਲੇ ਦੇ ਵਿੱਚ ਭੇਜਦੇ ਨੇ ਤਾਂ ਉਹਨਾਂ ਨੂੰ ਦੱਸਣ ਕਿ ਕਿਸ ਤਰੀਕੇ ਦੇ ਨਾਲ ਮੇਲੇ ਦੇ ਵਿੱਚ ਜਾਇਆ ਜਾਵੇ, ਕਿਸੇ ਤਰੀਕੇ ਦੀ ਕੋਈ ਹੁੱਲੜਬਾਜ਼ੀ ਨਾ ਕੀਤੀ ਜਾਵੇ। ਤਾਂ ਝਬਾਲ ਦੀ ਦਾਣਾ ਮੰਡੀ ਦੀ ਇਹ ਵੀਡੀਓ ਦੱਸੀ ਜਾ ਰਹੀ ਹੈ, ਜਿੱਥੇ ਮੋਟਰਸਾਈਕਲ, ਟਰੈਕਟਰ ਤੇ ਗੱਡੀਆਂ ਤੇ ਇਹ ਨੌਜਵਾਨ ਸਟੰਟ ਕਰਦੇ ਹੋਏ ਨਜ਼ਰ ਆ ਰਹੇ ਨੇ।
ਬਣ ਕੀ ਰਿਹਾ ਏ? ਕਹਿੰਦੇ ਕੀ ਹੋ ਗਿਆ? ਕਹਿੰਦੇ ਬਾਬਾ ਬੁੱਢੇ ਦਾ ਮੇਲਾ ਆ ਗਿਆ।
Baba Buddha Sahib Ji ਦਾ ਜੋੜ ਮੇਲਾ ਚੱਲ ਰਿਹਾ ਜੀ, ਉਸ ਵਿੱਚ ਸੰਗਤਾਂ ਦਾ ਕਾਫੀ ਭਾਰੀ ਇਕੱਠ ਹੋਇਆ ਆ। ਇਹ ਜਿਹੜੀ ਵੀਡੀਓ ਦੀ ਤੁਸੀਂ ਗੱਲ ਕਰਦੇ ਹੋ, ਅਸੀਂ ਇਹਦੀ ਤਫਤੀਸ਼ ਕਰ ਰਹੇ ਹਾਂ ਕਿ ਇਹ ਸੁਣਨ ਚ ਆ ਰਿਹਾ ਕਿ ਮੇਲੇ ਦੇ ਦੌਰਾਨ ਜਿਹੜੀ ਪਾਰਕਿੰਗ ਹੁੰਦੀ ਆ, ਉਹਦੇ ਵਿੱਚ ਮੋਟਰਸਾਈਕਲ ਦਾਣਾ ਮੰਡੀ ਦੇ ਲਾਗੇ ਲਾਏ ਗਏ ਸੀਗੇ। ਅਸੀਂ ਸਪੈਸ਼ਲ ਟੀਮ ਲਾਈ ਆ ਕਿ ਉਹ ਥੋੜੀ ਦੇਰ ਵਿੱਚ ਤਫਤੀਸ਼ ਕਰਕੇ ਦੱਸੂਗੀ ਵੀ ਇੱਥੇ ਕੀ ਸਟੰਟਬਾਜ਼ੀ ਹੋਈ ਆ। ਜਿਹੜੀ ਵੀਡੀਓ ਦੇ ਵਿੱਚ ਉਹ ਸਟੰਟਬਾਜ਼ੀ ਕਰਦੇ ਆ ਰਹੇ ਨੇ, ਉਹ ਚੈੱਕ ਕਰ ਰਹੇ ਆ ਜੀ ਕਿਹੜੇ ਬੰਦੇ ਆ, ਉਹਨਾਂ ਦੇ ਵਰਖਲਾਫ ਜਿਹੜੀ ਵੀ ਕਾਨੂੰਨ ਦੇ ਅਨੁਸਾਰ ਕਾਰਵਾਈ ਬਣਦੀ ਹੋ, ਉਹ ਕੀਤੀ ਜਾਊਗੀ।
ਸਰ, ਬੱਚਿਆਂ ਨੂੰ ਸਰ ਦੇਖਣ ਜਾਓ ਕਿ ਨਹੀਂ ਮਿਲਦੇ, ਬੱਚੇ ਦੇ ਮਾਪਿਆਂ ਨੂੰ ਕੀ ਅਪੀਲ ਕਰਦੇ ਤੁਸੀਂ?
ਅਸੀਂ ਬੱਚਿਆਂ ਨੂੰ ਕੋਈ ਅਪੀਲ ਨਹੀਂ ਕਰਨਾ ਚਾਹੁੰਦੇ, ਅਸੀਂ ਖਾਸ ਕਰਕੇ ਉਹਨਾਂ ਦੇ ਮਾਪੇ ਨੂੰ ਇਹ ਅਪੀਲ ਕਰਨੀ ਚਾਹੁੰਦੇ ਹਾਂ ਵੀ ਗਵਰਨਮੈਂਟ ਨੇ ਬੜਾ ਇੱਕ ਸਖਤ ਲਾਅ ਬਣਾਇਆ ਹੋਇਆ ਆ ਕਿ ਜਿਹੜੇ ਬੱਚੇ ਬਾਈ ਸਾਲ ਤੋਂ ਘੱਟ ਨੇ, ਉਹ ਕੋਈ ਬਾਈਕ ਦਾ ਲਾਇਸੈਂਸ ਨਹੀਂ ਮਿਲਦਾ। ਜਿਹੜੇ ਉਹਨਾਂ ਦੇ ਘਰ ਦੇ ਨੇ, ਉਹਨਾਂ ਨੂੰ ਇਸ ਟਾਈਮ ਦੇ ਉੱਤੇ ਚਾਹੀਦਾ ਮੇਲੇ ਦੇ ਵਿੱਚ ਸੰਗਤ ਦੇ ਨਾਲ ਲੈ ਕੇ ਜਾਓ ਉਹਨਾਂ ਨੂੰ, ਕਿ ਨਾ ਕਿ ਇਕੱਲੇ ਬਾਈਕ ਦੇ ਕੇ ਜਾਂ ਇਦਾਂ ਦੀਆਂ ਚੀਜ਼ਾਂ ਦੇ ਕੇ ਭੇਜ ਦਿਓ, ਜਿਹਦੇ ਨਾਲ ਕੱਲ ਨੂੰ ਕੋਈ ਘਟਨਾ ਵਾਪਰ ਗਈ ਤੇ ਫਿਰ ਇੱਕ ਦੂਜੇ ਦੇ ਉੱਤੇ ਐਲੀਗੇਸ਼ਨ ਨਹੀਂ ਲਾਉਣੇ ਚਾਹੀਦੇ। ਇਸ ਕਰਕੇ ਆਪਣੇ ਬੱਚਿਆਂ ਦਾ ਖਾਸ ਕਰਕੇ ਖਿਆਲ ਰੱਖਣ ਤੇ ਅਸੀਂ ਬਾਬਾ ਬੁੱਢਾ ਸਾਹਿਬ ਦੇ ਮੇਲੇ ਦੀਆਂ ਸੰਗਤਾਂ ਨੂੰ ਕਹਿੰਦੇ ਨੇ ਹੁੰਮ ਹੁਮਾ ਕੇ ਪਹੁੰਚੋ ਤੇ ਇਹੋ ਜਿਹਾ ਕੋਈ ਗਲਤ ਕੰਮ ਨਾ ਕਰੋ।